ਜਿਹੜੀ ਟੀਮ ਹੈ ਜ਼ਿਲ੍ਹਾ ਸੰਗਰੂਰ ਦੇ ਬੌਪਰ ਦੀ, ਆਪਣੀ ਪੰਜਾਬ ਵਾਲੀ ਟੀਮ, ਉਹ ਖੇਤਾਂ ਵਾਲੇ ਪਾਸੇ ਆ ਗਈ ਹੈ। ਖੇਡ ਮੈਦਾਨ ਦੇ ਵਿੱਚ ਇੱਕ ਚੋਟੀ ਦਾ ਮੁਕਾਬਲਾ ਖੇਡਿਆ ਜਾਵੇਗਾ। ਅਗਲਾ ਮੈਚ ਲੜਕੀਆਂ ਦਾ ਹੋਵੇਗਾ, ਉਹ ਟੀਮਾਂ ਵੀ ਖੇਡ ਮੈਦਾਨ ਦੇ ਵਿੱਚ ਆਉਣਗੀਆਂ। ਫਿਰ ਮੈਚ ਜਿਹੜਾ ਆਪਣਾ ਹੋਵੇਗਾ ਧਮਤਾਨ ਸਾਹਿਬ ਤੇ ਰਸ਼ੀਨ ਦਾ। ਰਾਹੁਲ ਗੋਗੜੀਆਂ, ਗੋਰਾ ਢਾਬੀ, ਨਾਲ ਸਾਡੇ ਅਭਿਮਨਿਊ ਸ਼ਾਸਤਰੀ ਜੀ, ਸਾਰੇ ਬੁਲਾਰਿਆਂ ਦਾ ਉਚੇਚੇ ਤੌਰ ਤੇ ਧੰਨਵਾਦ ਕੀਤਾ ਜਾ ਰਿਹਾ ਹੈ ਅੱਜ ਦੇ KABADDI ਕੱਪ ਦੇ ਉੱਪਰ। ਔਰ ਇੱਕ ਵੱਡਾ ਫਾਈਨਲ ਤੋਂ ਪਹਿਲਾਂ ਇੱਕ ਫਾਈਨਲ ਤੋਂ ਪਹਿਲਾਂ ਇੱਕ ਫਾਈਨਲ ਵਰਗਾ ਮੈਚ ਆਪਾਂ ਕਹਿ ਸਕਦੇ ਹਾਂ। ਬਾਬਰੂ ਜੀ, 23.5 ਤੇ 24, 23.5 ਤੇ 24 ਦਾ ਮੈਚ ਖੇਡ ਮੈਦਾਨ ਦੇ ਵਿੱਚ ਹੋਵੇਗਾ। ਇੱਕ ਪਾਸੇ ਬੌਪਰ ਤੇ ਦੂਜੇ ਪਾਸੇ ਬਾਹੂ ਅਕਬਰਪੁਰ। ਹਾਂ, ਦੋਨੋਂ ਸਾਈਡ ਇੱਕ ਇੱਕ ਲਾਈਨਮੈਨ ਹੋ ਜਾਣਗੇ। ਦਰਸ਼ਕ ਵੀਰੋ, ਇੱਕ ਦੋਨੋਂ ਟੀਮਾਂ ਦੇ ਲਈ ਜ਼ੋਰਦਾਰ ਤਾੜੀਆਂ ਮਾਰ ਦਿਓ ਮੇਰੇ ਮਿੱਤਰੋ, ਬਹੁਤ ਚੋਟੀ ਦਾ ਮੁਕਾਬਲਾ ਸ਼ੁਰੂ ਹੋਣ ਜਾ ਰਿਹਾ ਹੈ। ਪਹਿਲੀ KABADDI ਪਾਉਣ ਦੇ ਲਈ ਬੌਪਰ ਵਾਲਾ ਰਕੇਸ਼ ਮੇਰੇ ਵੀਰੋ, ਆਹ ਖੇਡ ਮੈਦਾਨ ਦੇ ਵਿੱਚ ਇਹ ਮੁੰਡਾ, ਆਹ ਮੱਖਣ ਮੱਖੀ ਨੇ ਵੀ ਸਿਫਤ ਕੀਤੀ ਹੈ ਵੀ ਮੁੰਡਾ ਆਉਣ ਵਾਲੇ ਸਮੇਂ ਦੇ ਵਿੱਚ ਵੱਡਾ ਖਿਡਾਰੀ ਬਣੇਗਾ। ਔਰ ਟਰੈਕਟਰ ਵੀ ਜਿੱਤ ਲਿਆ, ਮੋਟਰਸਾਈਕਲ ਵੀ ਜਿੱਤਿਆ ਬੌਪਰ ਵਾਲਾ ਰਕੇਸ਼ ਤੇ ਬਾਹੂ ਅਕਬਰਪੁਰੀਏ ਅੰਕੁਰ ਨਾਲ ਟੱਕਰ ਪੈ ਗਈ ਮੇਰੇ ਵੀਰੋ। ਪਹਿਲੀ ਰੇਡ ਤੇ ਖੜਕਾ ਦੜਕਾ, ਪਹਿਲੀ ਰੇਡ ਤੇ ਬਾਹੂ ਅਕਬਰਪੁਰੀਏ ਨੇ ਆਹ ਸਿਰਾ ਕਰਤਾ ਲੈ ਵੀ ਗੋਗੜੀ ਵਾਲਿਆ।
हाँ, अंकुर बलारा ने भाई पहली रेड पर कैच लगा दिए राकेश बोपर को भाई। अब रेड पा गया भाई दर्शक साथियों, बिल्कुल भिवानी की धरती का बेस्ट रेडर है और बेस्ट के तौर पर इस खिलाड़ी ने बिल्कुल भाई बिल्कुल नई मेसी ट्रैक्टर जीतने का काम करा था, नया मेसी ट्रैक्टर जीते हुआ खिलाड़ी। उधर डबल टच पॉइंट रेडर के खाते में चला जाएगा भाई। अब रेड पर आ गया बीका छतरिया, चले रेड पे दोस्तों। हरियाणा प्रदेश का बड़ा तगड़ा खिलाड़ी है, बिल्कुल विदेशों की धरती पर बीका बीका कराई है। छातर गांव का नाम है, इस खिलाड़ी ने बिल्कुल ऊपर ले जाने का काम करा भाई। बीका छातर की रेड है, बहु अकबरपुरिया मनीष तैयार है। यहाँ कैच की कोशिश, अच्छा प्रयास, शिवाला सुमित, शिवाला सुमित।
ਆਓ ਸਿਵਾਏ ਵਾਲੇ ਸੁਮਿਤ ਨੇ ਕਹਿੰਦੇ ਕਮਾਲ ਕਰਤੀ ਮੇਰੇ ਮਿੱਤਰੋ, ਕਮਾਲ ਕਰਤੀ ਐ। ਅਣਦਾਣੇ ਵਾਲਿਆ, ਆਓ ਦੇਖ ਲੈ ਸਾਹਮਣੇ ਇੱਧਰ ਤੇਰਾ ਭਾਈ ਡੱਕਿਆ ਗਿਆ। ਕਹਦੇ ਹੁਸ਼ਿਆਰੇ ਨੂੰ, ਕਹਦੇ ਕਰਮੀ ਨੂੰ, ਕਹਦੇ ਸੋਨੂ ਨੂੰ ਵੀ ਭਾਜੀ ਮੋੜਨੀ ਪੈਣੀ ਐ। ਔਰ ਸਾਲੂ ਵਾਲਾ ਗੋਰਾ ਮੈਦਾਨ ਦੇ ਵਿੱਚ ਰੇਡ ਪਾਉਣ ਦੇ ਲਈ ਅੱਗੇ ਵੱਲ ਵਾਧਾ ਹੋਇਆ ਮੇਰੇ ਵੀਰੋ। ਚਾਰ ਜਾਫੀ ਐ, ਹੁਣ ਚਾਰਾਂ ਦੇ ਵਿੱਚੋਂ ਕੌਣ ਬੱਲੇ ਬੱਲੇ ਕਰਵਾਵੇਗਾ ਖੇਡ ਮੈਦਾਨ ਦੇ ਵਿੱਚ? ਇਹ ਕਰਮੀ ਐ ਕਹਿੰਦੇ ਭੂਲਣ ਦੀ ਧਰਤੀ ਦਾ ਮੇਰੇ ਮਿੱਤਰੋ, ਪਰ ਸਾਲੂ ਵਾਲਾ ਗੋਰਾ ਭੱਜ ਗਿਆ। ਆਓ ਸਾਹਮਣੇ ਪ੍ਰਵੀਨ ਦੀ ਰੇਡ ਪੈ ਰਹੀ ਹੈ।
हाँ, प्रवीण चले रेड पे दोस्तों, बिल्कुल बहुत तगड़ा मैच है। अब प्रवीण बोपर वाला बिल्कुल ट्रैक्टर का जीता हुआ खिलाड़ी की रेड है दोस्तों।
Bahu Akbarpur versus Bopar आज खरल गांव में पटाखे पटाखे। उधर बहु अकबरपुरिया मनीष से टच, पॉइंट रेडर के खाते में चला जाएगा। गोगड़िया खेल कमेटी भी सारी पहुंची है, गोगड़िया खेल कमेटी का भी धन्यवाद है जी। जवारे वाला
ਆਓ ਦੀਨੂ ਆ ਗਿਆ, ਜਵਾਰੇ ਵਾਲਾ ਦੀਨੂ ਆ ਗਿਆ ਮੁੰਡਾ KABADDI ਪਾਉਣ ਦੇ ਲਈ ਅੱਗੇ ਵੱਲ ਵਾਧਾ ਹੋਇਆ ਖੇਡ ਮੈਦਾਨ ਦੇ ਵਿੱਚ ਕਿ ਦੁਨੀਆ ਦੀ ਗੱਲ ਝੂਠੀ ਹੈ, ਇੱਥੇ ਕੋਈ ਕਿਸੇ ਲਈ ਮਰਦਾ ਨਹੀਂ, ਜਾਨ ਦੇਣ ਦਾ ਫੈਸਲਾ ਬਹੁਤ ਵੱਡਾ, ਕੋਈ ਸੂਈ ਚੁਭੀ ਵੀ ਜਰਦਾ ਨਹੀਂ। ਆਹ ਭੁੱਲਣ ਵਾਲਾ ਕਰਮੀ ਤੇ ਜਵਾਰੇ ਵਾਲਾ ਦੀਨੂ ਚੋਟੀ ਦਾ ਨੰਬਰ ਜੋੜ ਗਿਆ ਆਪਣੀ ਟੀਮ ਦੇ ਲਈ। ਮੇਰੇ ਵੀਰੋ, ਰਕੇਸ਼ ਭਲਵਾਨ ਬੌਪਰ ਵਾਲਾ KABADDI ਪਾ ਰਿਹਾ ਹੈ। ਅੱਜ ਹਾਂਡੇ ਵਾਲੇ ਭੋਲੇ ਦੀ ਸਾਊਂਡ ਵੱਜਦੀ ਹੈ। Kabaddi123live.in ਪੂਰੀ ਦੁਨੀਆ ਨੂੰ ਦਿਖਾ ਰਹੀ ਹੈ ਖਰਲ ਦਾ ਮੇਲਾ ਮੇਰੇ ਵੀਰੋ। ਬਾਊ ਅਕਬਰਪੁਰੀਆ ਅੰਕੁਰ ਕਹਿੰਦਾ ਅਸੀਂ ਵੀ ਆਏ ਹੋਏ ਆ, ਅਸੀਂ ਵੀ ਆਏ ਹੋਏ ਆ। ਆਓ ਸਾਹਮਣੇ ਮੁੰਡਾ ਕਮਾਲ ਕਰ ਗਿਆ। ਆਓ ਕਹਿੰਦੇ ਰਸਾਲੂ ਵਾਲਾ ਗੋਰਾ ਆ ਗਿਆ, ਹੁਸ਼ਿਆਰੇ ਨੂੰ ਕਹਦੇ ਗੋਗੜੀ ਵਾਲਿਆ।
हाँ, रसालू वाला गोरा की रेड है दोस्तों। सामने स्टॉपर है, बिल्कुल चार तैयार बर तैयार है। पंजाब बोपर की टीम बड़ी तगड़ी टीम है। होशियारा बोपर का बहुत ऊंचा नाम है। बिल्कुल गोरा रसालू के साथ टक्कर हो जाए तो मजा कुछ और होगा। खरल के KABADDI कप में आज पटाखे पल्ले पल्ले।
ਇਹ ਕਹਿੰਦੇ
खरल वाले आ रहा है नजारा,
ਆਓ ਨਜ਼ਾਰਾ ਤੇ ਹੋਰ ਆਉ। ਅਣਦਾਣੇ ਵਾਲਾ ਬੂਟਾ ਕਹਿੰਦੇ ਕਮਾਲ ਕਰ ਗਿਆ ਕ੍ਰਿਸ਼ਨ ਸਿੰਘ ਨੈਣ ਦਾ ਸੁਪੁੱਤਰ ਮੇਰੇ ਵੀਰੋ। ਅਣਦਾਣੇ ਵਾਲਾ ਬੂਟਾ ਬੱਲੇ ਬੱਲੇ ਕਰਵਾ ਗਿਆ। ਛਾਤਰ ਵਾਲੇ ਬਿੱਕੇ ਦੀ KABADDI ਪੈ ਰਹੀ ਹੈ ਖੇਡ ਮੈਦਾਨ ਦੇ ਵਿੱਚ ਮੇਰੇ ਵੀਰੋ। ਆਓ ਬਿੱਕਾ ਤੇ ਸੁਮਿਤ ਆ ਵੀ ਕੈਨੇਡਾ ਖੇਡਿਆ ਔਰ ਚਰਚੇ ਕਰਵਾਏ ਆ ਗੋਗੜੀ ਵਾਲਿਆ।
आओ बल्ले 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 बल्ले, कमाल हो गया जी। खरल के मैदान में आज पटाखे, आज सिरा हो गया। आज या दुनिया आई है चट्ठे, या खुश होकर जावेगी खरल के खेल मैदान तक। जो दुनिया पहुंची है या खुश होकर जानी है। जवारे वाला दिनू आ गया, मेसी ट्रैक्टर जीत्या छोरा ने, नया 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 मेसी ट्रैक्टर। होशियारा बोपर, बल्ले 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 बल्ले,
ਟੱਕਰ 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 ਟੱਕਰ। ਆਓ ਬੱਲੇ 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 ਬੱਲੇ, ਹੁਸ਼ਿਆਰਾ ਬੋਪਰ ਵਾਲਾ, ਹੁਸ਼ਿਆਰਾ ਬੋਪਰ ਵਾਲਾ, ਹੁਸ਼ਿਆਰਾ ਬੋਪਰ ਵਾਲਾ। ਆਓ ਸਾਹਮਣੇ ਜਵਾਰੇ ਵਾਲਾ
ਦਿਨੂ ਜਵਾਰਾ ਕੀ ਰੇਡ ਕਿਸ ਕਿਸ ਨੇ बढ़िया लगी, एक किलकी मार दो।
ਆਓ ਦੇਖ ਲਲਕਾਰੇ ਵੱਜ ਗਏ ਪ੍ਰਵੀਨ ਮੇਰੇ ਵੀਰੋ, ਅਜਰਾਵਰ ਦੇ KABADDI ਕੱਪ ਦਾ ਫੋਰਡ ਟਰੈਕਟਰ ਦਾ ਜੇਤੂ ਹੈ। ਇਹ ਕਹਿੰਦੇ ਰਾਮਦੀਏ ਸਿੰਘ ਮਲਕ ਦਾ ਪੁੱਤ ਹੈ ਮੇਰੇ ਵੀਰੋ। ਆਹ ਬੋਪਰ ਵਾਲਾ ਪ੍ਰਵੀਨ ਭੱਜ ਗਿਆ। ਚੋਟੀ ਦਾ ਨੰਬਰ, ਦੁਨੀਆ ਗੱਲਾਂ ਕਰਦੀ ਸੁਣੀ ਹੈ ਵੀ ਬੋਪਰ ਵਾਲਾ ਪ੍ਰਵੀਨ ਤੇ ਆਹ ਸਿਆਣਾ ਰੇਡਰ ਹੈ ਮੇਰੇ ਵੀਰੋ। ਆਹ ਚੋਟੀ ਦਾ ਨੰਬਰ ਜੋੜ ਗਿਆ ਰਸਾਲੂ ਵਾਲਾ ਗੋਰਾ। ਓਏ ਬੋਪਰ ਵਾਲਿਆ, ਤੈਂ ਕੱਲ ਖੜਿਆਲ ਦੇ ਵਿੱਚ ਵੀ ਦੁਨੀਆ ਨਚਾਈ ਹੈ। ਕਹਦੇ ਬੂਟੇ ਨੂੰ ਜਾਂ ਕਹਿ ਕਰਮੀ ਨੂੰ। ਆਹ ਸਾਹਮਣੇ ਰਸਾਲੂ ਵਾਲਾ ਗੋਰਾ ਅੱਜ ਲੋਟ ਹੀ ਨਹੀਂ ਆਉਂਦਾ। ਇੱਕ ਪਾਸੇ ਕਰਮੀ ਤੇ ਦੂਜੇ ਪਾਸੇ ਗੋਰਾ, ਇੱਕ ਢਾਬੀ ਵਾਲਾ ਗੋਰਾ ਆਇਆ ਹੋਇਆ, ਪਰ ਇਹ ਰਸਾਲੂ ਵਾਲਾ ਗੋਰਾ ਮੇਰੇ ਵੀਰੋ, ਇਹਨੇ ਪੁਆਇੰਟ ਦਾ ਵਾਧਾ ਕਰ ਦਿੱਤਾ ਹੈ।
हाँ, राकेश बोपर फिर आ गया बा दोस्तों रेड पे। राकेश बोपर चले रेड पे दोस्तों, बोपर की तरफ से अंकुर बलारा सामने तैयार है। पहला दो कैच मार गया चट्ठे वाले, अंकुर दो कैच लगा गया राकेश को। अब देखेंगे क्या होगा भाई, फिर टक्कर वाई हो गई है, फिर टक्कर देखने वाली हो गई है। खरड़ का खेल मैदान है।
ਗੋਗਣੀ ਵਾਲਿਆ, ਬੌਪਰ ਵਾਲਾ ਕਹਿੰਦਾ ਹਰ ਦਿਨ ਬੁੱਧਵਾਰ ਨਹੀਂ ਹੁੰਦਾ। ਆਓ ਸਾਹਮਣੇ ਮੁੰਡਾ ਕਮਾਲ ਕਰ ਗਿਆ ਮੇਰੇ ਵੀਰੋ। ਖੇਡ ਮੈਦਾਨ ਦੇ ਵਿੱਚ KABADDI ਪਾਉਣ ਦੇ ਲਈ ਸਚਿਨ ਕਹਿੰਦੇ ਤਿਆਰ ਬਰ ਤਿਆਰ ਹੈ ਮੇਰੇ ਵੀਰੋ, ਵੀ ਅਸੀਂ ਜਿਹਦੇ ਨਾਲ ਰੱਖੀ ਬਸ ਰੱਖੀ ਦਿਲ ਤੋਂ, ਕਿ ਮਾਰ ਮਾਰ ਪਾਲਸਾ ਸਹਾਰੇ ਨਹੀਂ ਲਏ, ਅਸੀਂ ਘਾਟੇ ਇੰਨੇ ਖਾਧੇ ਤਾਂ ਵੀ ਘਾਟ ਕੋਈ ਨਾ, ਜੋ ਠੱਗੀ ਸਾਡੇ ਨਾਲ ਲਾ ਗਏ ਉਹਨਾਂ ਦੇ ਚਵਾਰੇ ਨਹੀਂ ਪਏ। ਅਣਦਾਣੇ ਵਾਲਾ ਬੂਟਾ ਮੇਰੇ ਵੀਰੋ, ਇਹ ਵੀ ਕੈਨੇਡਾ ਖੇਡਿਆ, ਆਸਟ੍ਰੇਲੀਆ ਦੇ ਵਿੱਚ ਚਰਚੇ ਹੋਏ ਐ। ਇਹ ਕਹਿੰਦੇ ਕ੍ਰਿਸ਼ਨ ਸਿੰਘ ਦਾ ਸੁਪੁੱਤਰ ਹੈ ਅਣਦਾਣੇ ਵਾਲਾ ਬੂਟਾ ਮੇਰੇ ਵੀਰੋ। ਆਹ ਕਮਾਲ ਕਰ ਗਿਆ ਖੇਡ ਮੈਦਾਨ ਦੇ ਵਿੱਚ।
ਬੂਟਾ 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 ਅਣਦਾਣੇ ਵਾਲਾ ਇੱਕ ਤਕੜੀ ਕੈਚ ਲਗਾ ਗਿਆ ਬਾ ਦੋਸਤੋ। ਅਬ ਰੇਡ ਪਾ ਗਿਆ ਪ੍ਰਵੀਨ ਬੋਪਰ, ਚਲਿਆ ਰੇਡ ਪੇ। ਜੈਸੇ ਚੱਠੇ ਵਾਲਾ ਕਹਿ ਰਿਹਾ ਥਾ, ਬੜਾ ਸਿਆਣਾ ਰੇਡਰ ਹੈ, ਸਾਹਮਣੇ ਸਟਾਪਰ ਹੈ, ਬਿਲਕੁਲ ਚਾਰ ਤਿਆਰ ਬਰ ਤਿਆਰ ਹੈ। ਬਾਹੂ ਅਕਬਰਪੁਰੀਆ ਮਨੀਸ਼ ਖੜਿਆ ਹੈ ਉਧਰ, ਫੇਰ ਪੁਆਇੰਟ ਹੈ।
ਆਓ ਸਾਹਮਣੇ ਮੇਰੇ ਵੀਰੋ ਬੌਪਰ ਵਾਲਾ ਭੋਲਾ ਜੀ, ਥੋੜੀ ਥੋੜੀ ਆਵਾਜ਼ ਜਿਹੜੀ ਉਹ ਹੋਰ ਅਪ ਕਰ ਲਈਏ, ਆਓ ਬੜੀ ਮਿਹਰਬਾਨੀ ਹੋਵੇਗੀ। ਰਸਾਲੂ ਵਾਲਾ ਗੋਰਾ ਕਹਿੰਦੇ KABADDI ਪਾ ਰਿਹਾ ਖੇਡ ਮੈਦਾਨ ਦੇ ਵਿੱਚ। ਇੱਕ ਪਾਸੇ ਬੂਟਾ ਅਣਦਾਣੇ ਵਾਲਾ ਲੱਗਿਆ ਹੋਇਆ ਹੈ, ਨਾਲ ਕਰਮੀ ਹੈ, ਨਾਲ ਕਹਿੰਦੇ ਸੋਨੂ ਹੈ ਮੇਰੇ ਵੀਰੋ, ਨਾਲ ਬਲਕਾਰੇ ਦਾ ਵੀਰ ਹੁਸ਼ਿਆਰਾ ਲੱਗਿਆ ਹੋਇਆ ਹੈ। ਆਓ ਬੌਪਰੀਆ
ਸਾਹਮਣੇ ਰਸਾਲੂ ਇੱਕ ਤਕੜਾ ਪੁਆਇੰਟ ਜੋੜਿਆ ਭਾਈ। ਭਾਈ ਖਰੜ ਵਾਲੇ ਖੁਸ਼ ਹੋ ਕੇ ਨਹੀਂ, ਇੱਕ ਤਾੜੀ ਮਾਰ ਦਿਓ। हाँ, खरड़ वाले कह रहे हैं कि चट्ठे वाले खुश हैं, आज ओके रिपोर्टा है, खरड़ खेल मैदान की ओके रिपोर्टा। पॉइंट रेडर के खाते में चले जाएगा जी। बहुत तगड़ी टूर्नामेंट है, हरियाणा प्रदेश के बड़े बड़े स्टार है बिल्कुल आज हमारे बीच में है जी। अब रेड पे आ गया बिल्कुल तीनों ज्वारा चले रेड पे।
ਆਓ ਜਵਾਰੇ ਵਾਲਾ, ਲੜਕੀਆਂ ਦੀਆਂ ਦੋਨੋਂ ਟੀਮਾਂ ਗਰਾਊਂਡ ਦੇ ਵਿੱਚ ਆ ਜਾਣ, ਮੇਰੀ ਬੇਨਤੀ ਹੈ ਲੜਕੀਆਂ ਦੀਆਂ ਟੀਮਾਂ। ਲਓ ਜਵਾਰੇ ਵਾਲਾ ਦੀਨੂ KABADDI ਪਾ ਰਿਹਾ, ਪਰ ਸਾਹਮਣੇ ਆਓ ਮੇਰੇ ਵੀਰੋ ਚੋਟੀ ਦਾ ਨੰਬਰ ਜੋੜ ਦਿੱਤਾ ਹੈ ਨੌਜਵਾਨ ਖਿਡਾਰੀ ਨੇ ਖੇਡ ਮੈਦਾਨ ਦੇ ਵਿੱਚ ਛਾਤਰ ਵਾਲਾ।
अब रेड पे आ गया भाई दर्शक साथियों, बीका छात्र चले रेड पे भाई। या सारी दुनिया चाह रही है कि छात्रिया बीका की टक्कर है बहु अकबरपुरिया मनीष के साथ हो जाए तो आज के KABADDI कप का नजारा कुछ और होगा, मगर यू छोरा चुंबक है, चुंबक है।
छात्रिया बिक्का एक तगड़ा पॉइंट अपनी टीम के खाते में यानी बोपर टीम के लिए जोड़ गया जी। अब रेड पे आ गया गोरा रिसालू, चले रेड पे दोस्तों।
ਆਓ ਸਾਹਮਣੇ ਮੇਰੇ ਵੀਰੋ ਰਸਾਲੂ ਵਾਲਾ ਗੋਰਾ ਮੈਦਾਨ ਦੇ ਵਿੱਚ ਰੇਡ ਪਾਉਣ ਦੇ ਲਈ ਅੱਗੇ ਵੱਲ ਵਾਧਾ ਹੋਇਆ ਹੈ। ਖੇਡ ਮੈਦਾਨ ਦੇ ਵਿੱਚ ਗੋਰੇ ਦੀ KABADDI ਪੈ ਰਹੀ ਹੈ। ਜ਼ਿਲ੍ਹਾ ਪਾਣੀਪਤ ਦੀ ਧਰਤੀ ਦਾ ਨੌਜਵਾਨ ਰੇਡ ਪਾ ਰਿਹਾ ਹੈ। ਪੰਗਾ ਫੇਰ ਅਣਦਾਣੇ ਵਾਲੇ ਬੂਟੇ ਦੇ ਨਾਲ ਹੈ ਮੇਰੇ ਵੀਰੋ। ਨੰਬਰ ਰੇਡਰ ਦਾ ਹੈ। ਆਓ ਬੌਪਰ ਵਾਲਾ ਕਿ ਖਾ ਕੇ ਖਰਾਕ ਯਾਰੋ ਕਰ ਲਈ ਤਿਆਰੀ, ਰੇਡ ਤੇ ਹੈ ਰੇਡ ਪਾਉਂਦਾ ਵੇਖੋ ਵਾਰੀ ਵਾਰੀ, ਜਾਵੇ ਰੇਡ ਪਾਉਣ ਸਿੱਧਾ ਹਿੱਕ ਵਿੱਚ ਵੱਜਦਾ। ਕਈ ਆਖਦੇ ਨੇ ਮੁੰਡਾ ਪਾਲੀ ਛੰਨਾ ਵਾਲਾ ਲੱਗਦਾ, ਕਿ ਸਾਂਵਲਾ ਜਾਂ ਰੰਗ ਨਹੀਂ ਉਹ ਚਿੱਟੇ ਦਾ ਸ਼ਕੀਨ। ਆਓ ਜੱਗ ਉੱਤੇ ਨਾਮ ਕਮਾ ਗਿਆ ਬੌਪਰ ਦਾ ਪ੍ਰਵੀਨ। ਆਓ ਜੱਗ ਉੱਤੇ ਨਾਮ ਕਮਾ ਗਿਆ ਬੌਪਰ ਦਾ ਪ੍ਰਵੀਨ। ਜਿਹਨੂੰ ਜਿਹਨੂੰ ਪ੍ਰਵੀਨ ਦੀਆਂ ਰੇਡਾਂ ਵਧੀਆ ਲੱਗੀਆਂ ਕਿ ਤਾੜੀ ਮਾਰ ਦਿਓ ਬੌਪਰੀਏ ਦੇ ਨਾਂ ਦੀ ਮੇਰੇ ਵੀਰੋ।
ਰਵੀ स्कोर बताइयो जी एक बार, स्कोर बता दो जी क्या क्या।
ਚੋਟੀ ਦਾ ਨੰਬਰ ਜੋੜ ਗਿਆ ਹੈ।
अब रेड पर चले भाई खिलाड़ी तीनों जवारा आ गया रेड पर।
9 ਪੁਆਇੰਟ ਬੌਪਰ ਦੇ ਆ, 12 ਆਓ ਮੇਰੇ ਵੀਰੋ ਕਹਿੰਦੇ ਬਾਹੂ ਅਕਬਰਪੁਰ ਦੇ ਆ। ਬਹੁਤ ਚੋਟੀ ਦਾ ਮੈਚ ਹੈ। ਇੱਕ ਪਾਸੇ ਕਹਿੰਦੇ ਆਓ ਮੇਰੇ ਵੀਰੋ ਟੱਚ ਡਬਲ ਹੋ ਗਿਆ। ਬਬਰੂ ਜੀ ਤੇ ਸਾਡੇ ਸੁਰਿੰਦਰ ਜੀ ਫੈਸਲਾ ਕਰਦੇ ਆ। ਨੰਬਰ ਕਹਿੰਦੇ ਵੀ ਹਾਂ ਕਿੱਦਾਂ ਹੁਸ਼ਿਆਰੇ ਰਿਵਿਊ ਹੈ। ਹਾਂ ਰਿਵਿਊ ਲੈ ਲਓ, ਕੋਈ ਗੱਲ ਨਹੀਂ, ਇਹ ਚੈੱਕ ਕਰ ਲਈਏ ਜੀ ਪੁਆਇੰਟ ਲੈ ਵੀ ਗੋਗੜੀ ਵਾਲਿਆ ਰਕੇਸ਼ ਦੀ ਰੇਡ ਪੈ ਰਹੀ ਹੈ।
राकेश आ गया भाई दर्शक साथियों, फिर खिलाड़ी चले बोपर वाला राकेश सामने स्टॉपर है, बिल्कुल चार तैयार पर बहु अकबरपुर टीम है, जीत भी जावा है। फर्स्ट लेकर आओ भाई अंकुर के साथ टक्कर, फेर कमाल बल्ले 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 अंकुर राकेश की टक्कर।
ਆਓ ਸਾਹਮਣੇ ਰਕੇਸ਼ ਮੇਰੇ ਵੀਰ, ਉਧਰ ਜੱਸੀ ਬੌਪਰ ਵਾਲਾ ਵੀ ਸੱਦੇ ਲਾ ਰਿਹਾ ਕੱਲ ਦੇ ਲਈ। ਬੌਪਰ ਦੇ ਵਿੱਚ ਵੱਡਾ ਮੇਲਾ ਖੇਡ ਕ੍ਰਿਕਟ ਦਾ ਖੇਡਿਆ ਜਾਵੇਗਾ। ਆਓ ਗੱਲਾਂ ਟਿਕਾਣੇ ਲੱਗਣਗੀਆਂ ਢਾਬੇ ਵਾਲਿਆ। ਆਓ ਰੇਡ ਕਹਿੰਦੇ ਰਸਾਲੂ ਵਾਲੇ ਗੋਰੇ ਦੀ ਪੈ ਗਈ ਹੈ ਮੇਰੇ ਵੀਰੋ। ਚਾਰ ਜਾਫੀ ਹੈ ਬੌਪਰ ਦੀ ਧਰਤੀ ਦੇ। ਆਓ ਚਾਰਾਂ ਦੇ ਵਿੱਚੋਂ ਅਣਦਾਣੇ ਵਾਲਾ ਬੂਟਾ, ਨਾਲ ਕਹਿੰਦੇ ਵੀ ਭੂਲਣ ਵਾਲਾ ਕਰਮਜੀਤ ਹੈ। ਇਹ ਕਰਮੀ ਹੈ, ਇਹਦੇ ਖੂਨ ਵਿੱਚ ਬੜੀ ਗਰਮੀ ਹੈ, ਪਰ ਰਸਾਲੂ ਵਾਲਾ ਗੋਰਾ ਵੀ ਅੱਜ ਆਹ ਮੁੰਡਾ ਬੁੱਕਦਾ ਫਿਰਦਾ ਮੇਰੇ ਵੀਰੋ, ਬੁੱਕਦਾ ਫਿਰਦਾ ਹੈ। ਚੋਟੀ ਦਾ ਨੰਬਰ ਜੋੜ ਗਿਆ ਰਾਹੁਲ ਛਾਤਰ ਵਾਲਾ ਬਿੱਕਾ KABADDI ਪਾ ਰਿਹਾ ਹੈ।
बिल्कुल जी बीका छातर फेर आ गया भाई दोस्तों रेड पे, सामने स्टॉपर है, बिल्कुल चार तैयार पर तैयार है। देखेंगे पॉइंट किसके खाते में जाओगा। मनीष और बीका की टक्कर देखण खातर दुनिया पहुंची है या टक्कर देखण खातर चट्ठाले
ਆਓ ਦੁਨੀਆ ਆਈ ਹੈ, ਸ਼ੀਲੂ ਦਾ ਵੀਰ ਹੈ ਮੇਰੇ ਵੀਰੋ।
ए बल्ले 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 बीका मनीष, बीका मनीष, बीका मनीष।
ਆਏ ਮਨੀਸ਼ Bahu Akbarpuria ਕਮਾਲ ਕਰ ਗਿਆ ਮੇਰੇ ਵੀਰੋ।
भाई आज के खेल मेले ते खुश हो तो दादा खेड़ा खेल कमेटी खरड़ के लिए एक बार ताड़ी मार दो भाई सभी दर्शक भाई। बहुत धन्यवाद है सारे साथियों का। जुआरे वाला दिन्नू आ गया, नया नया मेसी ट्रैक्टर जीते है। दुआरे वाला दिन्नू की रेड है चट्ठे वाले चकले माई के।
ਆਓ ਸਾਹਮਣੇ ਮੇਰੇ ਵੀਰੋ ਜਵਾਰੇ ਵਾਲਾ ਦੀਨੋ, ਪਰੇ ਅਣਦਾਣੇ ਵਾਲਾ ਬੂਟਾ ਵੀ ਅੱਜ ਗੱਲਾਂ ਟਿਕਾਣੇ ਲਾਊ, ਪਰ ਜਵਾਰੇ ਵਾਲਾ ਦੀਨੋ ਉਹ ਮੁੰਡਾ ਸਿਰੇ ਦਾ ਖਿਡਾਰੀ ਹੈ। ਆਓ ਚੋਟੀ ਦਾ ਨੰਬਰ ਜੋੜ ਗਿਆ ਮੇਰੇ ਵੀਰੋ। ਬੌਪਰ ਵਾਲਾ ਫਿਰ ਪ੍ਰਵੀਨ KABADDI ਪਾ ਰਿਹਾ ਹੈ। ਕਦੇ ਮੁਸਤਾਕ ਸਰਪੰਚ ਦੀਆਂ ਗੱਲਾਂ ਹੋਈਆਂ ਮੇਰੇ ਵੀਰੋ। ਆਓ ਬੌਪਰ ਪਿੰਡ ਖਨੌਰੀ ਦਾ ਇਲਾਕਾ ਬਨਾਰਸੀ, ਬੌਪਰ, ਅਣਦਾਣਾ, ਮੰਡਵੀ, ਚੱਠਾ, ਗੋਬਿੰਦਪੁਰਾ, ਉਸੇ ਇਲਾਕੇ ਦੇ ਪ੍ਰਸਿੱਧ ਪਿੰਡਾਂ ਦੀਆਂ ਗੱਲਾਂ, ਕਦੇ ਭੁੱਲਣ ਪਿੰਡ ਦੇ ਚਰਚੇ, ਕਦੇ ਮੂਣਕ ਦੀਆਂ ਗੱਲਾਂ ਹੁੰਦੀਆਂ ਮੇਰੇ ਵੀਰੋ। ਪਰ ਦੂਜੇ ਪਾਸੇ ਮਨੀਸ਼ ਤੇ ਪ੍ਰਵੀਨ, ਆਹ ਮਨੀਸ਼ ਤੇ ਪ੍ਰਵੀਨ, ਮਨੀਸ਼ ਤੇ ਪ੍ਰਵੀਨ, ਟੱਕਰ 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 ਟੱਕਰ, ਸਾਹਮਣੇ
ਬੱਲੇ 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 ਬੱਲੇ। भाई खरड़ वाला जो मैच में मजा आ रहा तो एक हरियाणा वाली किलकी आन दो। हाँ स्वाद नहीं आ खरड़ वाले हो, एक बार फिर किलकी आन दो।
ਆਓ ਸਾਹਮਣੇ ਮੇਰੇ ਵੀਰੋ। ਲੈ ਵੀ ਇੱਕ ਮਿੰਟ ਰਾਹੁਲ, ਲੜਕੀਆਂ ਦੀਆਂ ਦੋਨੋਂ ਟੀਮਾਂ ਨੂੰ ਮੈਂ ਬੇਨਤੀ ਕਰਦਾ ਖੇਡ ਮੈਦਾਨ ਦੇ ਵਿੱਚ ਆ ਜਾਣਗੀਆਂ। ਨਾਲ ਹੀ ਧਮਧਾਨ ਸਾਹਿਬ ਤੇ ਦੂਸਰੇ ਪਾਸੇ ਰਸ਼ੀਨ ਤੇ ਨਾਲ ਹੀ ਸਾਡੇ ਵੱਡੇ ਵੀਰ ਗੋਰਾ ਢਾਬੀ ਤੇ ਸਾਡੇ ਅਭਿਮਨਿਊ ਸ਼ਾਸਤਰੀ ਜੀ, ਉਹ ਵੀ ਖੇਡ ਮੈਦਾਨ ਦੇ ਵਿੱਚ ਆਉਣਗੇ। ਰਕੇਸ਼ ਬੌਪਰ ਵਾਲਾ ਕਹਿੰਦੇ KABADDI ਪਾ ਰਿਹਾ ਹੈ, ਸਮਿਤ ਵਰਗੇ, ਬਾਲੀ ਵਰਗੇ, ਆਓ ਚਾਰ ਜਾਫੀ ਹੈ ਪਰਮਜੀਤ ਦੀਆਂ ਗੱਲਾਂ ਮੇਰੇ ਵੀਰੋ। ਪਰ ਦੂਜੇ ਪਾਸੇ ਰਕੇਸ਼ ਭੱਜ ਗਿਆ। ਆਓ ਚੋਟੀ ਦਾ ਨੰਬਰ ਹੈ ਵੀ ਭੱਜਦੇ ਦੇ ਗੋਲੀ ਵੱਜੇ ਉਹ ਨਹੀਂ ਸ਼ਹੀਦ ਹੁੰਦਾ, ਵੀ ਜਿੱਤੇ ਨਹੀਂ ਮੈਦਾਨ ਜਾਂਦੇ ਕਦੇ ਮਰੀਆਂ ਜ਼ਮੀਰਾਂ ਨਾਲ, ਕਿ ਨਲੂਏ ਦੇ ਵਾਰਸ ਬ੍ਰਾਂਡ ਜਿਨ੍ਹਾਂ ਦਾ ਸਰਾਭਾ, ਕੱਟ ਕੇ ਕਲਿੱਪਾਂ ਕਦੇ ਪਾਉਂਦੇ ਨਹੀਂ ਉਹ ਹੀਰਾਂ ਨਾਲ, ਵੀ ਪਊਏ ਵੇਚ ਵੇਚ ਕੋਈ ਬਣਦਾ ਨਹੀਂ ਠੇਕੇਦਾਰ, ਤੇ ਸਾਂਝੀਆਂ ਵੱਟਾਂ ਵੱਢ ਕਦੇ ਕਿੱਲੇ ਨਹੀਂ ਉਹ ਬਣਦੇ। ਆਹ ਕੁਦਰਤ ਦੇ ਵੀ ਕੁਝ ਰੂਲ ਹੁੰਦੇ ਪਾਰਸਾ, ਚੋਰਾਂ ਦੇ ਘਰੇ ਕਦੇ ਜੱਜ ਨਹੀਂ ਉਹ ਜੰਮਦੇ। ਇਹ ਭੁੱਲਣ ਵਾਲਾ ਕਰਮੀ ਹੈ ਗੋਰਿਆ, ਇਹ ਭੁੱਲਣ ਵਾਲਾ ਕਰਮੀ ਹੈ। ਇਹ ਕਹਿੰਦੇ ਕਮਾਲ ਕਰ ਗਿਆ।
ਭੁੱਲਣ ਵਾਲਾ ਕਰਮੀ, जिसके खून में है बड़ी गर्मी, वो खिलाड़ी बिल्कुल एक कैच लगा गया जी। पॉइंट है जी 16 और 12, यही होगा जी, बताइए चट्ठे।
17-12, ਹਾਂ 17-12 ਦਾ ਸਕੋਰ ਹੈ ਮੇਰੇ ਵੀਰੋ।
17 और 12, 17 पॉइंट है Bahu Akbarpur, 12 पॉइंट है बोपर के, 12 तक 13 हो गए चट्ठे वाले।
ਆਓ ਸਾਹਮਣੇ ਪ੍ਰਵੀਨ ਨੇ ਪੁਆਇੰਟ ਦਾ ਵਾਧਾ ਕਰ ਦਿੱਤਾ ਮੇਰੇ ਵੀਰੋ ਆਪਣੀ ਟੀਮ ਦੇ ਲਈ ਖੇਡ ਮੈਦਾਨ ਦੇ ਵਿੱਚ। ਪ੍ਰਵੀਨ ਚੋਟੀ ਦਾ ਨੰਬਰ ਜੋੜ ਗਿਆ।
टाइम आउट है जी Bahu Akbarpur टीम की तरफ से टाइम आउट, और बहुत तगड़ा मैच है। खरड़ वाले जे खुश हो तो एक किलकी मार दो।
हाँ, ये है भाई नजारा खरल के KABADDI कप का। ओके रिपोर्ट है चट्ठाने, एक बार पूछ ले दुनिया ने खुश है नहीं है।
ਫੁੱਲ ਰਿਪੋਰਟਾਂ ਓਕੇ ਤੇਰੇ ਯਾਰ ਦੀਆਂ, ਫੁੱਲ ਰਿਪੋਰਟਾਂ ਓਕੇ, ਰਿਪੋਰਟਾਂ ਓਕੇ ਆ ਮੇਰੇ ਵੀਰੋ। ਔਰ ਬਹੁਤ ਚੋਟੀ ਦਾ ਮੈਚ ਹੈ। ਮੈਂ ਬੇਨਤੀ ਕਰਦਾ ਲੜਕੀਆਂ ਦੀਆਂ ਟੀਮਾਂ ਨੂੰ, ਦੋਨੋਂ ਸਾਡੇ ਕੋਚ ਸਾਹਿਬਾਨਾਂ ਨੂੰ, ਉਹ ਵੀ ਖੇਡ ਮੈਦਾਨ ਦੇ ਵਿੱਚ ਆਪਣੀਆਂ ਟੀਮਾਂ ਨੂੰ ਲੈ ਕੇ ਆਉਣਗੇ। ਲਓ ਮੁਕਾਬਲਾ ਸ਼ੁਰੂ ਕਰਵਾ ਦਈਏ ਜੀ ਜਲਦੀ ਦੇ ਨਾਲ ਖੇਡ ਮੈਦਾਨ ਦੇ ਵਿੱਚ। ਕਰਾਓ ਜੀ ਮੈਚ ਸ਼ੁਰੂ ਕੋਚ ਸਾਹਿਬ। ਲਓ KABADDI ਪਾਉਣ ਦੇ ਲਈ ਫਿਰ ਗੋਰਾ ਮੇਰੇ ਵੀਰੋ ਰਸਾਲੂ ਵਾਲਾ ਤਿਆਰ ਬਰ ਤਿਆਰ ਹੈ KABADDI ਪਾਉਣ ਦੇ ਲਈ। ਵੀ ਗਿੱਦੜੀ ਜਨਮ ਦਿੰਦੀ ਹੈ ਗਿੱਦੜਾਂ ਨੂੰ, ਕਰ ਸ਼ੇਰ ਨਹੀਂ ਸਕਦੀ ਸ਼ੇਰ ਪੈਦਾ। ਕੀਤੀ ਤਪੱਸਿਆ ਹੋਵੇ ਜਿਨ੍ਹਾਂ ਮਾਪਿਆਂ ਨੇ, ਹੁੰਦੇ ਉਹਨਾਂ ਦੇ ਘਰੇ ਪਲੇਅਰ ਪੈਦਾ। ਆਓ ਕੀਤੀ ਤਪੱਸਿਆ ਹੋਵੇ ਜਿਨ੍ਹਾਂ ਮਾਪਿਆਂ ਨੇ, ਆਓ ਹੁੰਦੇ ਉਹਨਾਂ ਦੇ ਘਰੇ ਪਲੇਅਰ ਪੈਦਾ। ਬੂਟਾ ਤੇ ਗੋਰਾ, ਬੂਟਾ ਤੇ ਗੋਰਾ, ਪਰ ਰਸਾਲੂ ਵਾਲਾ ਵੀ ਮੁੰਡਾ ਅੱਜ ਆਓ ਗੱਲ ਸਿਰੇ ਲਾ ਗਿਆ ਮੇਰੇ ਵੀਰੋ।
पॉइंट रेडर का जी, और जिस पॉइंट पर होल्ड था वो उसी आरन है, जो पीछे से थप्पड़ लगाया था वो पॉइंट स्टॉपर का है, यानी बोपर का पॉइंट है जी, लगा दियो जी, ठीक है सुरेंद्र जी कलोई। अब यहाँ पॉइंट रेडर के खाते में चला जाएगा बस दोस्तों, बोपर टीम के खाते में पॉइंट चला जाएगा। बहुत तगड़ा मैच है हरियाणा और पंजाब के बीच, ये शानदार मुकाबला चला हुआ जी। एक बार स्कोर बता दे चट्ठे वाले।
18.5 Bahu Akbarpur ਦੇ, 15 ਪੌਪਰ ਦੇ। ਹੁਸ਼ਿਆਰਿਆ ਫਰਕ ਕੋਈ ਬਾਹਲਾ ਨਹੀਂ। ਆਓ ਸਚਿਨ ਦੀ ਰੇਡ ਪੈ ਗਈ, ਇੱਕ ਪਾਸੇ ਹੁਸ਼ਿਆਰਾ ਤੇ ਦੂਜੇ ਪਾਸੇ ਸਚਿਨ। ਆਓ ਚੋਟੀ ਦਾ ਨੰਬਰ ਜੋੜ ਗਿਆ ਆਪਣੀ ਟੀਮ ਦੇ ਲਈ। ਵੀ ਔਖੇ ਜੱਫੇ ਲੱਗਦੇ ਚੋਟੀ ਦੇ ਮੱਲਾਂ ਨੂੰ, ਬੱਕਰੀ ਬਦਾਮ ਖਾ ਕੇ ਮੱਲ ਨਹੀਂ ਬਣੀ। ਵੀ ਥੋੜਾ ਟਾਈਮ ਠਹਿਰ ਜੋ, ਬਣਾ ਕੇ ਛੱਡਾਂਗੇ, ਜਿਹੜੇ ਸਾਨੂੰ ਕਹਿੰਦੇ ਹਲੇ ਗੱਲ ਨਹੀਂ ਬਣੀ। ਆਓ ਥੋੜਾ ਟਾਈਮ ਠਹਿਰ ਜੋ, ਬਣਾ ਕੇ ਛੱਡਾਂਗੇ। ਇੱਕ ਪਾਸੇ ਪ੍ਰਵੀਨ KABADDI ਪਾ ਰਿਹਾ ਹੈ ਔਰ ਦੂਜੇ ਪਾਸੇ ਅੰਕੁਰ ਨੇ ਟਰਾਈ ਕੀਤੀ ਹੈ। ਅੱਜ ਬੌਪਰ ਵਾਲੇ ਪ੍ਰਵੀਨ ਨੇ ਵੀ ਆਓ ਗੱਲ ਸਿਰੇ ਲਾਤੀ ਹੈ ਮੇਰੇ ਵੀਰੋ। ਆਓ ਕਹਿੰਦੇ ਆ ਗਿਆ ਗੋਰਾ ਤੇ ਕਰਦੇ ਗੱਲ ਗੋਗੜੀਆਂ ਵਾਲਿਆ।
हाँ, गोरा रिसालू चले रेड पर दोस्तों, बड़ी तगड़ी टूर्नामेंट है खरल गांव में, बिल्कुल बधाई के पात्र है जो इतने बड़े बड़े स्टार है आज खरल गांव में बुलाने का काम करया भाई। और बड़ी दूर दूर तक दर्शक साथी पहुंचे हैं, साबत हरियाणा का दर्शक साथी भी हमारे बीच में है। उधर देख अणदाने वाला, अणदाने वाला,
ਬੂਟਾ ਬੂਟਾ, ਆਓ ਬੂਟਾ ਕਹਿੰਦੇ ਅਣਦਾਣੇ ਦਾ, ਜਾਫੀ ਪੂਰਾ ਟਿਕਾਣੇ ਦਾ।
ਪਿੰਡ ਅਣਦਾਣੇ ਦਾ, ਜਾਫੀ ਪੂਰਾ ਟਿਕਾਣੇ ਦਾ, ਬੂਟਾ ਅਣਦਾਣੇ ਦਾ, ਆਹ ਮੁੰਡਾ ਕਰ ਗਿਆ ਕਮਾਲ ਮੇਰੇ ਵੀਰੋ।
खरड़ वाले आया मजा। हाँ, दुनिया पूरे बिल्कुल भाई नजारे ले रही है। खरड़ KABADDI कप चल रहा है, दुनिया ने नजारे तो लेने थे। इतने बड़े बड़े स्टार है जो हमारे बीच में पहुंच रहे हैं जी। बोपरिया राकेश स्पीड का बादशाह, बिल्कुल भाई देखेंगे अंकुर के साथ टक्कर फिर। ओ बल्ले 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 बल्ले।
ਬਾਈ ਜੀ, ਮੇਰੀ ਬੇਨਤੀ ਹੈ, ਲੜਕੀਆਂ ਦੀਆਂ ਟੀਮਾਂ ਜ਼ਰੂਰ ਖੇਡ ਮੈਦਾਨ ਦੇ ਵਿੱਚ ਆਣਗੀਆਂ। 18 ਬੋਪਰ ਦੇ, 18.5 ਬਾਹੂ ਅਕਬਰਪੁਰ ਦੇ ਖਰਲ ਵਾਲਿਓ। ਆਹ 18 ਤੇ 18.5 ਹੁਸ਼ਿਆਰਿਆ, ਕਹਦੇ ਕਰਮੀ ਨੂੰ, ਕਹਦੇ ਬੂਟੇ ਨੂੰ, ਇੱਕ ਪਾਸੇ ਹੁਸ਼ਿਆਰਾਂ ਤੇ ਦੀਨੂ, ਹੁਸ਼ਿਆਰਾਂ ਤੇ ਦੀਨੂ, ਪਰ ਜਬਾਰੇ ਵਾਲਾ ਨਹੀਂ ਰੁਕਦਾ, ਆਉਂਦਾ ਬੁੱਕਦਾ ਮੇਰੇ ਵੀਰੋ। ਖੇਡ ਮੈਦਾਨ ਦੇ ਵਿੱਚ ਪੁਆਇੰਟ।
एक मिनट जी, एक मिनट, एक बार स्कोर।
ਹਾਂ ਬਿੱਲੇ, ਕੋਈ ਗੱਲ ਨਹੀਂ। ਕਿੰਨੇ? 20.5, 17 ਬੋਪਰ ਦੇ ਸਾਡੇ, ਏਦਾਂ ਬੋਲੋ ਨਾ ਫਿਰ। ਹਾਂ, 17 ਬੋਪਰ ਦੇ ਆ, 20.5 ਬਾਹੂ ਅਕਬਰਪੁਰ ਦੇ ਆ। ਹਾਂ।
हाँ, चलो जी।
18 ਯਾਰ, ਇੱਕ 18 ਬੋਪਰ ਦੇ ਆ, 20.5 ਬਾਹੂ ਅਕਬਰਪੁਰ ਦੇ, ਏਦਾਂ ਹੀ ਆ ਬਾਈ। ਹਾਂ, ਠੀਕ ਹੈ। ਹੁਣ 18 ਤੇ 20.5।
ਠੀਕ ਹੈ ਜੀ, ਠੀਕ ਹੈ।
ਹਾਂਜੀ ਗੋਗੜੀਆਂ ਸਾਹਿਬ।
हाँ, प्रवीण बोपर फिर आ गया दोस्तों रेड पे, सामने स्टॉपर फिर चार तैयार पर तैयार है बहु अकबरपुरिया अंकुर। यहां देखांगे शिवाला सुमित है, जींद वाला सुमित है। यहां सफल कैच लगा दिया जींद वाला छोरा ने। जींद वाला, जींद वाला रुके तेरे गांव में, जींद वाला सुमित ने बड़ी तगड़ी कैच लगा दिया दोस्तों।
ਲਓ ਗੋਰਾ ਮੇਰੇ ਵੀਰੋ ਫਿਰ KABADDI ਪਾਉਣ ਦੇ ਲਈ ਤਿਆਰ ਵਰ ਤਿਆਰ ਹੈ। ਆਓ ਸਾਹਮਣੇ ਗੁੰਦਿਆ ਹੋਇਆ ਸਰੀਰ ਹੈ, ਆਓ ਮੁੰਡਾ ਪਸੀਨੇ ਦੇ ਨਾਲ ਗੱਚਾ ਗੱਚ ਹੈ ਮੇਰੇ ਵੀਰੋ। ਆਓ ਸਾਹਮਣੇ ਚਾਰ ਜਾਫੀਆਂ ਦੇ ਉੱਪਰ ਬੋਲਿਆ ਧਾਵਾ ਹੈ। ਹੁਣ ਚਾਰਾਂ ਦੇ ਵਿੱਚੋਂ ਕੌਣ ਬੱਲੇ ਬੱਲੇ ਕਰਵਾਊ ਮੇਰੇ ਵੀਰੋ? ਇੱਕ ਪਾਸੇ ਟੱਕਰ ਬੂਟੇ ਦੇ ਨਾਲ ਅਣਦਾਣੇ ਵਾਲਾ, ਪਰ ਦੂਜੇ ਪਾਸੇ ਰਸਾਲੂ ਵਾਲਾ ਗੋਰਾ। ਆਓ ਚੋਟੀ ਦਾ ਨੰਬਰ ਜੋੜ ਗਿਆ ਆਪਣੀ ਟੀਮ ਦੇ ਲਈ ਮੇਰੇ ਵੀਰੋ। ਖੇਡ ਦੇ ਮੈਦਾਨ ਦੇ ਵਿੱਚ ਵੀ ਘੜੀ ਵੱਲ ਵੇਖ ਵੇਖ ਟਾਈਮ ਆਉਂਦੇ ਨਹੀਂ, ਕੱਚੇ ਜੋ ਖਿਡਾਰੀ ਕਦੇ ਗੇਮ ਪਾਉਂਦੇ ਨਹੀਂ, ਕਿ ਰਾਸ਼ੀਆਂ 'ਚ ਰਹਿਣ ਜਿਹੜੇ ਸਨੀ ਦੇਖਦੇ, ਉਹਨਾਂ ਤੋਂ ਮੈਦਾਨ ਕਦੇ ਮਾਰ ਨਹੀਂ ਹੁੰਦੇ। ਮਿਹਨਤਾਂ ਦੇ ਪੈਂਦੇ ਸਦਾ ਮੁੱਲ ਬੱਲਿਆ, ਤੁੱਕਿਆਂ ਨਾਲ ਕਦੇ ਵੀ ਸਟਾਰ ਨਹੀਂ ਹੁੰਦੇ, ਮਿਹਨਤਾਂ ਨਾਲ ਪੈਂਦੇ ਸਦਾ ਮੁੱਲ ਬੱਲਿਆ। ਆਹ ਤੁੱਕਿਆਂ ਨਾਲ ਕਦੇ ਵੀ ਸਟਾਰ ਨਹੀਂ ਹੁੰਦੇ, ਮਿਹਨਤਾਂ ਕਰਨੀਆਂ ਪੈਂਦੀਆਂ। ਲੈ ਵੀ ਗੋਗੜੀਆਂ ਵਾਲਿਆ, ਜਵਾਰੇ ਵਾਲਾ ਦੀਨੂ KABADDI ਪਾ ਰਿਹਾ ਹੈ।
हाँ, जवारे वाला दिन्नू भाई, उधर सुदीप नरवाल ऑस्ट्रेलिया लाइव ते जुड़े बैठे हैं। अंकुर बलारा की खेल पे मान करे है और बारी पैसे लगाने का काम करे भाई सुदीप नरवाल ऑस्ट्रेलिया, उस भाई का भी बड़ा धन्यवाद है। यहाँ देखेंगे पॉइंट दिन्नू जवारा, बिल्कुल हरियाणा का सुपरस्टार खिलाड़ी, बाहू अकबरपुर टीम है, बिल्कुल एक तगड़ा पॉइंट जोड़ गया जी। स्कोर बताओ जी, स्कोर।
23.5 ਪੁਆਇੰਟ ਹੈ ਬਾਹੂ ਅਕਬਰਪੁਰ ਦੇ, 19 ਪੁਆਇੰਟ ਹੈ ਬੌਪਰ ਦੇ। ਜੇ ਮੈਚ ਵਧੀਆ ਲੱਗਿਆ ਦੋਨੋਂ ਟੀਮਾਂ ਦੇ ਲਈ ਤਾੜੀ ਮਾਰ ਦਿਓ। ਬਾਹੂ ਅਕਬਰਪੁਰ ਦੀ ਟੀਮ ਜੇਤੂ ਰਹੀ ਹੈ।
ਬਾਹੂ ਅਕਬਰਪੁਰ की टीम जीत गई है। अगर मैच में मजा आया तो एक बार ताड़ी खासा खरल मार दो भाई।
ਹਾਂ, ਲੜਕੀਆਂ ਦੀਆਂ ਦੋਨੋਂ ਟੀਮਾਂ ਆਓ ਜੀ ਗਰਾਊਂਡ ਦੇ ਵਿੱਚ ਆਓ ਜੀ। ਸਾਡੇ ਗੋਰਾ ਢਾਬੀ ਤੇ ਨਾਲ ਹੀ ਅਭਿਮਨਿਊ ਸ਼ਾਸਤਰੀ ਜੀ ਖੇਡ ਮੈਦਾਨ ਦੇ ਵਿੱਚ ਆ ਜਾਣਗੇ ਔਰ ਧਮਧਾਨ ਸਾਹਿਬ ਤੇ ਰਸ਼ੀਨ ਦੀਆਂ ਟੀਮਾਂ ਆ ਜਾਣ ਗਰਾਊਂਡ ਦੇ ਵਿੱਚ ਜਲਦੀ ਦੇ ਨਾਲ। ਮੈਂ ਬੇਨਤੀ ਕਰਦਾ ਦੋਨੋਂ ਟੀਮਾਂ ਲੜਕੀਆਂ ਦੀ ਆ ਜਾਣ ਔਰ ਸਾਡੇ ਸ਼ਾਸਤਰੀ ਜੀ ਆਉਣਗੇ, ਨਾਲ ਸਾਡੇ ਗੋਰਾ ਜੀ। ਆਓ ਜੀ ਗਰਾਊਂਡ ਦੇ ਵਿੱਚ ਟੀਮਾਂ ਜਲਦੀ ਦੇ ਨਾਲ, ਬੇਨਤੀ ਹੈ। ਆਓ ਜੀ ਸ਼ਾਸਤਰੀ ਜੀ ਔਰ ਨਾਲ ਹੀ ਸਾਡਾ ਗੋਰਾ ਆਵੇਗਾ ਅਗਲੇ ਮੈਚਾਂ ਦੇ ਲਈ।
हेलो भाई, लड़कियों की दोनों टीमें फटाफट ग्राउंड पर आ जाए।
भाई ये जितने भी हमारे साथी कमेटी के या दूसरे हैं ग्राउंड में बाहर आ जाओ भाई।
हेलो, और जी हमारे बीच में
बाहर आ जाओ सारे भाई, यहाँ अपील है भाई।
सर एक मिनट माफी चाहूंगा सर। और हमारे बीच में भाई संदीप संगरूर पहुंचे है। ये भाई दो बुलेट रोकने का काम करेगा। एक बार इस भाई का स्टंट जरूर देखियो भाई, ताड़ी मार दो एक बार इस भाई के लिए। संदीप संगरूर, दो बुलेट ये किसके थे? चाबी की।